ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਆ ਮਿੱਤਰੋ ਜਿਹੜਾ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਔਰ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਮੋਗੇ ਤੋਂ ਬਰਨਾਲੇ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਬੀੜ ਬੱਧਨੀ ਲੰਘਦਿਆਂ ਸਾਰ ਇਹ ਪਿੰਡ ਆ ਜਾਂਦਾ ਵਾ ਮਿੱਤਰੋ। ਵੱਡਾ ਪੁਲ ਆ ਜਿਹੜਾ ਉਹ ਬਲਾਸਪੁਰ ਵਾਲਾ ਹੀ ਆਉਂਦਾ ਵਾ ਤੇ ਬਲਾਸਪੁਰ ਪੁਲ ਦੇ ਬਿਲਕੁਲ ਨੇੜੇ ਕਰਕੇ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਕੱਟੀਆਂ ਝੋਟੀਆਂ ਆਉਂਦੀਆਂ ਰਹਿੰਦੀਆਂ ਵਾ। ਪਹਿਲਾਂ ਇੱਕ ਵਾਰੀ ਦੱਸ ਦੇਵਾਂ ਵੀ ਆ ਕੈਮਰੇ ਦੀ ਅੱਖ ਕੱਟੀ ਨੂੰ ਮੱਝ ਨਹੀਂ ਬਣਾ ਸਕਦੀ ਤੇ ਮੱਝ ਨੂੰ ਕੱਟੀ ਨਹੀਂ ਬਣਾ ਸਕਦੀ, ਇਹ ਮੈਂ ਪਹਿਲਾਂ ਦੱਸ ਦਿੰਨਾ। ਹਾਂ, ਕੈਮਰੇ ਦੀ ਅੱਖ ਇੰਨਾ ਜ਼ਰੂਰ ਫਰਕ ਰੱਖ ਸਕਦੀ ਆ ਕਿ ਇੱਟ ਨੂੰ ਥੋੜੀ ਬਹੁਤੀ ਛੋਟੀ ਵਿਖਾ ਦਿੰਦੀ ਆ ਤੇ ਰੋੜੇ ਨੂੰ ਥੋੜਾ ਬਹੁਤਾ ਵੱਡਾ ਵਿਖਾ ਦਿੰਦੀ ਹੁੰਦੀ ਆ। ਤੇ ਇਹ ਬਾਈ ਉਹਨਾਂ ਭਰਾਵਾਂ ਦੇ ਲਈ ਆ ਜਿਹੜੇ ਕਹਿ ਦਿੰਦੇ ਆ ਵੀ ਛੋਟੀਆਂ ਕੱਟੀਆਂ ਨੂੰ ਵੱਡੀਆਂ ਬਣ ਕੇ ਵਿਖਾਉਣੇ ਆ ਤੇ ਐਂ ਕਰਦੇ ਆ ਤੇ ਜਿਉਂ ਕਰਦੇ ਆ। ਉਹ ਇੱਕ ਵਾਰੀ ਵੀਡੀਓ ਨੂੰ ਹੁਣ ਗੌਰ ਦੇ ਨਾਲ ਸੁਣ ਲਿਓ ਤੇ ਵੇਖ ਲਿਓ। ਆ ਹੁਣ 06 ਤੇ ਕਰਕੇ ਤੁਹਾਨੂੰ ਸ਼ਾਰਟ ਦੇ ਦਿੱਤਾ ਵਾ ਵੀਡੀਓ ਦਾ। ਦੇਖ ਸਕਦੇ ਆ ਵੀ ਇਹਨਾਂ ਦੇ ਵਿੱਚ ਤੁਹਾਨੂੰ ਪ੍ਰੋਪਰ ਕੱਦ ਆ ਜਿਹੜਾ ਹੁਣ ਦਿਸ ਜਾ ਹੁਣ ਤੁਸੀਂ ਆਈਡੀਆ ਆਪ ਲਾ ਲਿਓ ਵੀ ਕਿੰਨੀ ਕਿੰਨੀ ਉਮਰ ਦੀਆਂ ਇਹ ਕੱਟੀਆਂ ਵਾ। ਸਾਰੀ ਗੱਲਬਾਤ ਆਪਾਂ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਹੀ ਵਧੀਆ।
ਸਿਹਤਾਂ ਠੀਕ ਠਾਕ ਆ ਜੀ?
ਬਸ ਕਿਰਪਾ ਗੁਰੂ ਦੀ।
ਚਲੋ ਸ਼ੁਕਰ ਆ। ਤੇ ਬਾਈ ਅੱਜ ਚਾਰ ਜਾਨਵਰ, ਦੋ ਬੂਰੀਆਂ ਤੇ ਫਿਰ ਇੱਕ ਆ ਗਈ HF ਗਾਵਾਂ ਵਰਗੀ ਡੱਬੀ ਹਨਾ, ਤੇ ਇੱਕ ਆ ਗਈ ਸਿੱਧੇ ਪੱਟੇ ਵਾਲੀ।
ਹਾਂਜੀ, ਡੱਬੀ, ਹਾਂਜੀ ਹਾਂਜੀ, ਸਿੱਧੇ ਪੱਟੇ ਵਾਲੀ।
ਸਿੱਧੇ ਪੱਟੇ ਵਾਲੀ ਕੱਟੀ ਤੋਂ ਸ਼ੁਰੂਆਤ ਕਰਦੇ, ਕਿੰਨੇ ਚਿਰ ਦੀ ਆ ਬਾਈ?
ਇਹ ਸਾਲ ਤੋਂ ਨਾ ਅੰਦਰ ਹੋਊਗਾ, 11 ਕੁ ਮਹੀਨਿਆਂ ਦੀ ਹੋਊ।
11 ਕੁ ਮਹੀਨਿਆਂ ਦੀ ਆ।
ਹਾਂ,
ਠੀਕ ਆ। ਤੇ ਇਹਦਾ ਬਾਈ ਮੰਨ ਲਾ ਤੁਸੀਂ ਜਿਵੇਂ ਕੋਈ ਰਿਕਾਰਡ ਸੀਮਨ ਸੂਮਨ ਦਾ ਮਿਲਿਆ ਹੋਇਆ ਕਿ ਨਹੀਂ?
ਨਹੀਂ ਉਹਦਾ ਨਹੀਂ ਆਪਾਂ ਨੂੰ, ਚਲੋ ਬੰਦਾ ਕਹਿਣ ਵਾਲਾ ਤਾਂ ਬੜਾ ਕੁਛ ਲੋਕ ਕਹਿ ਦਿੰਦੇ, ਆਪਾਂ ਕਿਸੇ ਭਰਾ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਕੱਟੀ ਜ਼ਰੂਰ ਦੱਸੂਗੀ ਜਿਹੜੇ ਭਰਾ ਨੇ ਪਰਖ ਨਾਲ ਲੈਣੀ ਆ ਵੀ ਵਾਕਈ ਕੁਛ ਹੈ ਇਹਦੇ 'ਚ, ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਕੋਈ ਚੀਜ਼ ਹੈਗਾ, ਸਹੀ ਹੈ ਜੀ। ਹਾਂ, ਤੇ ਬਾਈ ਫਿਰ ਇਹ ਕਿੰਨੇ ਦੀ ਦੇ ਦਈਏ?
ਹਾਂ, ਇਹ 22,000 ਦੀ ਦੇ ਦਿਆਂਗੇ।
22,000 ਦੀ ਦੇ ਦਿਆਂਗੇ, ਮਾਣ ਤਾਣ ਇਹਦੇ ਵਿੱਚੋਂ।
ਮਾਨ ਤਾਨ ਹਾਂ, ਕੋਈ ਗੱਲ ਨਹੀਂ, ਅੱਗੇ ਵੀ ਕਰਦੇ ਹਾਂ, ਹੁਣ ਵੀ ਕਰਦੇ।
ਓਕੇ, ਚਾ ਮੂਹਰਲੇ ਪੈਰਾਂ ਤੇ ਨਿਸ਼ਾਨ ਹੈ ਨਹੀਂ ਹਨਾ, ਮਗਰਲੇ ਦੋਵੇਂ ਹੈਗੇ ਆ ਤੇ ਮੱਥੇ ਪਟਾ।
ਮੂਹਰਲੇ ਤੇ ਹੈ ਨਹੀਂ, ਮਗਰਲਿਆਂ ਤੇ ਆ ਤੇ ਹਾਂ ਪਟਾ ਹੈ।
ਠੀਕ ਆ।
ਇਹ ਆਮ ਕਈ ਟੇਢੇ ਕੱਟ ਵਾਲੀਆਂ ਤੇ ਜਿਵੇਂ ਐ ਪਟਾ ਹੈ, ਕਈਆਂ ਦੇ ਵੀ ਨਹੀਂ ਵੀ ਆਉਂਦਾ ਮੂਹਰਲੇ ਪੈਰਾਂ ਤੇ
ਹਾਂ ਜੀ ਹਾਂ, ਬਾਕੀ ਬਰੀਡ ਹੋਣੀ ਲਾਜ਼ਮੀ ਆ ਯਾਰ ਹਨਾ।
ਬਰੀ। ਹਾਂਜੀ, ਤੇ ਉਹ ਇਹਦੇ ਦਿਸਤ ਕੋਈ ਆ ਇਹਦੇ 'ਚ।
ਤੇ ਬਈ ਆ ਜਿਹੜੀ ਡੱਬੀ ਕੱਟੀ ਆ ਇਹ ਕਿੰਨੇ ਚਿਰ ਦੀ ਆ?
ਹਾਂਜੀ, ਇਹ ਤਕਰੀਬਨ ਹੋਊ 9 ਤੋਂ 10 ਮਹੀਨੇ ਦਾ।
9 ਤੋਂ 10 ਮਹੀਨਿਆਂ ਦੀ।
ਹਾਂਜੀ,
ਇਹ ਬਾਈ ਕਿੰਨੇ ਦੀ ਦੇ ਦਿਆਂਗੇ?
ਇਹ ਦੇ ਦਿਆਂਗੇ 20,000 ਦਾ ਦੇ ਦਿਆਂਗੇ।
20,000 ਦਾ।
ਹਾਂ
ਜੋੜਾ ਪਹੁੰਚ ਕਰ ਦਿਆਂਗੇ
ਹਾਂ, ਜੋੜੇ ਦੀ ਪਹੁੰਚ ਕਰਦੇ ਹਾਂ।
ਕਿੰਨੇ?
ਅਸਲ ਤਾਂ ਪਹੁੰਚ ਨਾ ਤੁਸੀਂ ਐਂ ਰੱਖਿਓ ਵੀ ਜਾਨਵਰ ਆ ਚਾਰ, ਜਿਹੜਾ ਭਰਾ ਚਾਰੇ ਇਕੱਠੀਆਂ ਲੈਂਦਾ ਜਾਂ ਤਿੰਨ ਲੈਂਦਾ ਉਹਨੂੰ 100 ਕਿਲੋਮੀਟਰ ਦੀ ਪਹੁੰਚ ਦੇ।
ਹੂੰ ਹੂੰ ਹਾਂ, ਜੇਕਰ ਤਿੰਨ ਲੈਂਦਾ ਤੇ ਜਾਂ ਮਤਲਬ ਚਾਰ ਲੈਂਦਾ ਫਿਰ ਜੋੜੇ ਤੇ ਨਹੀਂ ਰੱਖਣੀ।
ਚਾਰ ਲੈਂਦਾ ਉਹ ਤਾਂ ਦੇਣੀ ਦੇਣੀ ਆ, ਜੋੜੇ ਤੇ ਨਹੀਂ ਰੱਖਣੀ, ਫਿਰ ਭਰਾ ਫਿਰ ਕਈ ਵਾਰ ਕਈ ਗੱਲਾਂ ਕਰ ਲੈਂਦੇ।
ਓਕੇ, ਠੀਕ ਆ ਬਾਈ।
ਠੀਕ ਹੈ ਨਾ।
ਨਹੀਂ ਠੀਕ ਆ, ਤੁਹਾਡੀ ਇੱਛਾ ਜਿਵੇਂ ਫਿਰ ਬਾਈ, ਕਿਉਂਕਿ ਇਹ ਲੋਕ ਹੀ ਸਿਖਾਉਂਦੇ ਆ ਯਾਰ ਬਾਈ।
ਹਾਂ ਹਾਂਜੀ ਹਾਂ, ਹਾਂ ਹਾਂ, ਜੋੜਾ ਜਿਹੜਾ ਜੋੜਾ ਲੈਂਦਾ ਭਰਾ ਉਹਦਾ ਊਂ ਮਾਨਤਾਨ ਕਰ ਦਿਆਂਗੇ, ਜਿਹੜਾ ਤਿੰਨ ਲੈਂਦਾ ਜਾਂ ਚਾਰੇ ਲੈਂਦਾ ਉਹਨੂੰ ਪਹੁੰਚ ਵੀ ਦੇ ਦਿਆਂਗੇ, ਮਾਨਤਾਨ ਵੀ।
ਹਾਂ, ਇਹ ਤੁਹਾਡੀ ਗੱਲ ਸਹੀ ਆ। ਤੇ ਬਾਈ ਫਿਰ ਠੀਕ ਆ ਬਾਈ, ਮੈਂ ਤਾਂ ਆਂਦੀ ਮੈਂ ਪੂਰੀਆਂ ਚੱਲ ਇੱਕ ਜੋਟਾ ਬਣਾ ਦਿੰਦੇ ਤੇ ਇਹ ਜੋਟਾ ਅੱਡ।
ਹਾਂ ਹਾਂ, ਕੋਈ ਗੱਲ ਨਹੀਂ, ਉਦਾਂ ਹੀ ਕਰ ਲਾਂਗੇ, ਕੋਈ ਨਹੀਂ ਐ।
ਠੀਕ ਆ ਬਾਈ।
ਹਾਂਜੀ,
ਤੇ ਇਹ ਬਾਈ ਫਿਰ ਕਿੰਨੇ ਦੀਆਂ ਦੋਵੇਂ ਜੋੜਿਆਂ ਦਾ 42,000 ਬਣਦਾ, ਮਾਨਤਾਨ ਖੁੱਲਾ ਕਰ ਦੇਂਗਾ?
ਹਾਂ, ਮਾਨਤਾਨ ਕਰ।
ਠੀਕ ਆ ਜੀ।
ਹਾਂ,
ਤੇ ਆਹ ਆ ਜਾਈਏ ਹੁਣ ਪੂਰੀ ਤੇ ਬਾਈ, ਆ ਜਿਹੜੀ ਕੰਧ ਦੇ ਨਾਲ ਖੜੀ ਹੈ ਕਿੰਨੇ ਚਿਰ ਦੀ ਆ ਬਾਈ?
ਇਹ ਵੀ ਮੰਨ ਲਓ 11 ਕੁ ਮਹੀਨਿਆਂ ਦੇ ਗੇੜ ਹੈਗੀ ਆ, ਸਾਲੋਂ ਅੰਦਰ ਹੀ ਆ ਪੂਰਾ।
ਸਾਲੋਂ ਅੰਦਰ ਹੀ ਆ ਹੈ।
ਹਾਂ ਹਾਂ,
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਦੇ ਦਾਂਗੇ 17,000।
ਝੋਲੀ ਵਿਖਾ ਦਈਏ ਇਹਦੀ ਬਾਈ?
ਦਿਖਾ ਦਿੰਦੇ
ਹਾਂ ਜੀ, ਵਿਖਾ ਦਿਓ ਮਾੜਾ ਜਿਹਾ, ਉਹਨੂੰ ਉਠਾ ਦਿਓ ਮਾੜਾ ਜਿਹਾ ਨਾਲੇ। ਠੀਕ ਆ ਬਾਈ ਮਿੱਤਰੋ, ਵੇਖ ਸਕਦੇ ਹੋ ਤੁਸੀਂ ਝੋਲੀ ਕਰਮਾਂ ਵਾਲੀ ਦੀ ਇਹਦੀ, ਇਹਨੂੰ ਐਨ ਕਰ ਦਿਓ ਝੋਲੀ ਇਹਦੀ। ਆਹ ਕੱਟੀ ਜਿਹੜੀ ਖੜੀ ਕੰਧ ਦੇ ਨਾਲ ਬਾਈ।
ਕਰਦਾ ਕਰਦਾ।
ਓਕੇ ਠੀਕ ਹੈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਖਿਆ ਸੀ?
ਇਹ 17,000 ਦੀ ਦੇ ਦਾਂਗੇ।
17,000। ਠੀਕ ਆ ਬਾਈ।
ਹਾਂ, ਚਾਰਾਂ ਪੈਰਾਂ ਤੇ ਨਿਸ਼ਾਨ।
ਇਹ 9-10 ਮਹੀਨਿਆਂ ਦੀ ਆ ਹਨਾ?
ਇਹ ਹੈਗੀ ਆ 10-11 ਮਹੀਨੇ, ਸਾਲ ਤੋਂ ਥੋੜੀ ਘਣੀ ਅੰਦਰ ਆ, ਪੂਰੀ ਸਾਂਭ।
ਹਾਂ, ਨੀਲੀ ਰਾਵੀ ਚ ਹੀ ਪੈ ਗਈ ਬਾਈ, ਪੈਰ ਹੈਗੇ ਆ, ਅੱਖਾਂ ਹੈਗੀਆਂ।
ਹਾਂ, ਨੀਲੀ ਰਾਵੀ। ਹਾਂ, ਪੈਰ ਆ, ਅੱਖਾਂ ਵੀ ਆ ਦੋਨੇ।
ਹਾਂ, ਆਹ ਵੇਖ ਲਓ ਮਿੱਤਰੋ, ਅੱਖਾਂ ਵੀ ਇਹਦੀਆਂ।
ਹਾਂ,
ਠੀਕ ਠੀਕ।
ਦੋਨਾਂ ਅੱਖਾਂ।
ਹਾਂ, ਇਹ ਦੇ ਦਿਆਂਗੇ ਕਿੰਨੇ ਦੀ? 17,000।
17,000।
ਠੀਕ ਹੈ ਜੀ। ਤੇ ਆਹ ਬਾਈ ਵੱਡੀ ਕੱਟੀ ਜਿਹੜੀ ਪੂਰੀ,
ਇਹ ਸਾਲੋਂ ਬਾਹਰ ਹੀ ਆ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 24,000 ਦੀ ਦੇ ਦੇ।
24,000। ਝੋਲੀ ਬਹੁਤ ਚੰਗੀ ਇਹਦੀ ਹੈ ਨਾ ਬਾਈ।
ਹਾਂ, ਰੰਗ ਵੀ ਬਹੁਤ ਚੰਗਾ।
ਇਹ ਫਿਰ 24 ਦੀ ਤੇ ਜੇ ਜੋੜਾ ਬਣਾ ਲਏ ਤਾਂ 41 ਇਹਨਾਂ ਬਣ ਗਿਆ।
ਬਸ। ਹਾਂ ਹਾਂ।
ਹਾਂ ਹਨਾ, ਐਨੂੰ ਕਰੀ ਬੜਾ ਜਿਹਾ ਬਾਈ, ਇਹਨੂੰ ਵੀ ਪਿੱਛੋਂ ਲੈ ਮਿੱਤਰੋ। 41 ਦਾ ਜੋੜਾ ਬੂਰੀਆਂ ਦਾ ਬਣ ਗਿਆ ਤੇ 42 ਦਾ ਜੋੜਾ ਬਣ ਗਿਆ ਪਰਲੀਆਂ ਕੱਟੀਆਂ ਦਾ। ਹੁਣ ਤੁਸੀਂ ਅੱਖਾਂ ਨਾਲ ਵੇਖੋ ਤੁਸੀਂ ਇਹਦਾ ਕਰਮ ਵਾਲੀ ਅੱਖਾਂ ਖੋਲੇ ਮਾੜੀ ਝੋਲੀ ਇਹਦੀ। ਹਾਂ ਬਸ ਠੀਕ ਹੈ, ਰਹਿਣ ਦਿਓ ਜੀ। ਓਕੇ, ਹਾਂ ਠੀਕ ਹੈ ਬਾਈ। ਇਹ ਸੀਗੇ ਜ਼ਿਆਦਾ ਬਾਈ ਦੇ ਸਾਰੇ ਜਾਨਵਰ ਮਿੱਤਰੋ। ਤੇ ਆਪਾਂ ਨੰਬਰ ਦੇ ਦਈਏ ਇੱਕ ਵਾਰੀ ਜੀ।
9849
98149 56241, 9814956241, ਇਸ ਨੰਬਰ ਤੇ ਤੁਸੀਂ ਕਰਨੀ ਹੈ ਮਿੱਤਰੋ ਬਾਈ ਨਾਲ ਗੱਲਬਾਤ।
56241।
ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।